ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਹੁਣ ਜਿਹੜੀ ਹਵਾ ਜਿਹੜੀ ਕਾਫੀ ਜ਼ਿਆਦਾ ਤੇਜ਼ ਚੱਲ ਰਹੀ ਆ ਅਤੇ ਕਿਸਾਨ ਭਰਾਵਾਂ ਨੇ ਕਣਕਾਂ ਨੂੰ ਪਾਣੀ ਲਾਉਣੇ, ਅਤੇ ਹਵਾ ਜਿਹੜੀ ਕਿੰਨੇ ਦਿਨ 'ਚ ਤੇਜ਼ ਚੱਲੇਗੀ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਹਵਾ ਕਦੋਂ ਬੰਦ ਹੋਵੇਗੀ, ਕਦੋਂ ਆਪਾਂ ਕਣਕਾਂ ਨੂੰ ਪਾਣੀ ਲਾ ਸਕਦੇ ਹਾਂ। ਸੋ ਪਾਣੀ ਇੱਕ ਲਾਉਣਾ ਪਊਗਾ ਜਾਂ ਫਿਰ ਦੋ, ਮੀਂਹ ਕਿੰਨੀ ਤਰੀਕ ਨੂੰ ਦੱਸ ਰਹੇ ਆ, ਤਾਂ ਕਿਹੜੀ ਸਟੇਜ 'ਤੇ ਆਪਣੀ ਜਿਹੜੀ ਕਣਕ ਹੁੱਲ ਸਕਦੀ ਆ, ਜਿਹਨੂੰ ਆਪਾਂ ਹੁੱਲਣਾ ਕਹਿ ਦਿੰਦੇ ਹਾਂ, ਯਾਨੀ ਕਿ ਕਿਹੜੀ ਸਟੇਜ 'ਤੇ ਕਣਕ ਹੁੱਲਣ ਦਾ ਡਰ ਰਹਿੰਦਾ। ਸੋ ਇਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਾਂਗਾ, ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਕਣਕ ਬਾਰੇ। ਤਾਂ ਜਿਵੇਂ ਹੁਣ ਆਪਾਂ ਜਾਣਦੇ ਵੀ ਕਾਫੀ ਜਗ੍ਹਾ 'ਤੇ ਜਿਹੜਾ ਮੀਂਹ ਪੈ ਕੇ ਹਟਿਆ ਪਿਛਲੇ ਦਿਨਾਂ ਦੇ ਵਿੱਚ, ਤਾਂ ਕਈ ਜਗ੍ਹਾ 'ਤੇ ਬਿਲਕੁਲ ਨੋਰਮਲ ਮੀਂਹ ਪਿਆ, ਅਤੇ ਜਾਂ ਫਿਰ ਜਿੱਥੇ ਆਪਣੀ ਰੇਤਲੀਆਂ ਜ਼ਮੀਨਾਂ ਜਾਂ ਫਿਰ ਜਿਨ੍ਹਾਂ ਕਿਸਾਨ ਵੀਰਾਂ ਨੇ ਹੁਣ ਲਾਸਟ ਪਾਣੀ ਲਾਉਣਾ, ਯਾਨੀ ਕਿ ਪਾਣੀ ਆਪਣੀ ਕਣਕ ਦਾ ਬੰਦ ਕਰਨਾ, ਤਾਂ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਕਣਕ ਕਿਸਾਨ ਵੀਰਾਂ ਨੇ ਜਿਹੜਾ ਪਾਣੀ ਲਾਉਣਾ ਅਤੇ ਹਵਾ ਕਾਫੀ ਤੇਜ਼ ਚੱਲ ਰਹੀ ਆ। ਤਾਂ ਜੇਕਰ ਆਪਾਂ ਤੇਜ਼ ਹਵਾ ਦੇ ਵਿੱਚ ਪਾਣੀ ਲਾਵਾਂਗੇ ਤਾਂ ਆਪਣੀ ਕਣਕ ਡਿੱਗਣ ਦਾ ਡਰ ਰਹਿੰਦਾ, ਅਤੇ ਇਸ ਲਈ ਹੁਣ ਆਪਾਂ ਨੂੰ 2 ਕੁ ਦਿਨ ਵੇਟ ਕਰਨੀ ਚਾਹੀਦੀ, ਯਾਨੀ ਕਿ ਜਿਹੜੀ ਅੱਜ 5 ਮਾਰਚ ਨੂੰ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਅਤੇ 5 ਅਤੇ 6 ਮਾਰਚ ਨੂੰ ਜੀ ਕਾਫੀ ਤੇਜ਼ ਜਿਹੜੀ ਹਵਾ ਚੱਲੇਗੀ, ਯਾਨੀ ਕਿ ਅੱਜ ਵੀ ਕਾਫੀ ਤੇਜ਼ ਹਵਾ ਚੱਲ ਰਹੀ ਆ। ਤਾਂ ਤੁਸੀਂ ਵੀ ਦੱਸੋ ਵੀ ਕਿਹੜੇ ਕਿਹੜੇ ਇਲਾਕੇ 'ਚ ਹਵਾ ਯਾਨੀ ਕਿ ਤੇਜ਼ ਚੱਲ ਰਹੀ ਅਤੇ ਕਿੰਨੀ ਕੁ ਤੇਜ਼ ਚੱਲ ਰਹੀ ਆ। ਤਾਂ ਇਹ ਜਿਹੜੀ ਹਵਾ ਤੇਜ਼ ਆ ਅੱਜ ਵੀ ਚੱਲੇਗੀ, ਯਾਨੀ ਕਿ 5 ਮਾਰਚ ਨੂੰ ਚੱਲੇਗੀ ਅਤੇ 6 ਮਾਰਚ ਨੂੰ ਵੀ। ਤਾਂ 7 ਮਾਰਚ ਨੂੰ ਜਿਹੜੀ ਹਵਾ ਰੁਕਣ ਦਾ ਜਿਹੜੀ ਸੰਭਾਵਨਾ, ਯਾਨੀ ਕਿ 6-7 ਮਾਰਚ ਨੂੰ ਹਵਾ ਜਾਂ ਬਿਲਕੁਲ ਨੋਰਮਲ ਰਹੇਗੀ ਜਾਂ ਬਿਲਕੁਲ ਹਵਾ ਰੁਕ ਜੇਗੀ। ਅਤੇ ਆਪਾਂ ਜਿਹੜੀ 7-8 ਮਾਰਚ ਤੋਂ ਜਿਹੜਾ ਪਾਣੀ ਲਾਉਣਾ, ਜਿੰਨਾ ਕਿਸਾਨਾਂ ਨੇ, ਚਾਹੇ ਤੁਸੀਂ ਪਾਣੀ ਆਖਰੀ ਲਾਉਣਾ, ਕਿਸੇ ਨੇ ਤੀਜਾ ਲਾਉਣਾ ਜਾਂ ਚੌਥਾ ਲਾਉਣਾ, ਜਾਂ ਤੁਸੀਂ ਆਪਾਂ ਕਹਿ ਸਕਦੇ ਮੈਂ ਹੁਣ ਪਾਣੀ ਬੰਦ ਕਰਨਾ, ਤਾਂ ਤੁਸੀਂ ਜਿਹੜਾ 7 ਆਪਾਂ ਮਾਰਚ ਤੋਂ ਜਿਹੜਾ ਪਾਣੀ ਸ਼ੁਰੂ ਕਰ ਸਕਦੇ ਅਤੇ 12-13 ਮਾਰਚ ਤੱਕ ਜਿਹੜੀ ਹਵਾ ਇਹ ਰੁਕੇਗੀ। ਇਹਨਾਂ ਦਿਨਾਂ 'ਚ ਆਪਾਂ ਜਿਹੜਾ ਮੌਸਮ ਵੀ ਸਾਫ਼ ਰਹੇਗਾ, ਤਾਂ ਇਹਨਾਂ ਦਿਨਾਂ 'ਚ ਆਪਾਂ ਜਿਹੜਾ ਕਿਸਾਨ ਵੀਰਾਂ ਨੇ ਪਾਣੀ ਲਾਉਣਾ, ਜਿੰਨਾ ਤੁਸੀਂ ਪਾਣੀ ਲਾਉਣਾ ਚਾਹੇ ਪਾਣੀ ਬੰਦ ਕਰਨਾ, ਤਾਂ ਤੁਸੀਂ ਪਾਣੀ ਲਾ ਸਕਦੇ ਜੇ। ਸੋ ਅੱਗੇ ਜਿਹੜਾ ਮੀਂਹ ਦੀ ਗੱਲ ਆ ਵੀ ਕਿਸਾਨ ਵੀਰ ਨੇ ਪੁੱਛਿਆ ਵੀ ਹੁਣ ਇੱਕ ਪਾਣੀ ਲਾਉਣਾ ਪਊਗਾ ਕਿ ਜਾਂ ਫਿਰ ਆਪਾਂ ਨੂੰ ਦੋ। ਤਾਂ ਕਿਸਾਨ ਭਰਾਵੋ, 14-15 ਤਰੀਕ ਦੇ ਲਾਗੇ ਇੱਕ ਮੌਸਮ ਜਿਹੜਾ ਖਰਾਬ ਹੋਣ ਵਾਲਾ, ਜੇਕਰ ਉੱਥੇ ਮੀਂਹ ਪੈ ਜਾਂਦਾ ਤਾਂ ਫਿਰ ਆਪਾਂ ਨੂੰ ਪਾਣੀ ਹੋਰ ਕਣਕ ਨੂੰ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਅਤੇ ਜੇਕਰ ਉੱਥੇ ਮੀਂਹ ਨਹੀਂ ਪੈਂਦਾ ਤਾਂ ਫਿਰ ਹੋ ਸਕਦਾ ਜਿਹੜੀਆਂ ਕਣਕਾਂ ਲੇਟ ਬਿਜਾਈ ਕੀਤੀਆਂ ਕਿਸਾਨ ਭਰਾਵਾਂ ਨੇ, ਉੱਥੇ ਆਪਾਂ ਨੂੰ ਇੱਕ ਪਾਣੀ ਇਸ ਤੋਂ ਬਾਅਦ ਲਾਉਣਾ ਪਵੇ। ਜੇਕਰ ਉੱਥੇ ਮੀਂਹ ਪੈ ਜਾਂਦਾ, ਚੰਗਾ ਮੀਂਹ ਪੈ ਜਾਂਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਮੀਂਹ ਪਵੇ ਜਾਂ ਨਾ ਪਵੇ, ਪੈ ਵੀ ਸਕਦਾ, ਹਲਕਾ ਵੀ ਪੈ ਸਕਦਾ ਅਤੇ ਭਾਰਾ ਮੀਂਹ ਵੀ ਪੈ ਸਕਦਾ। ਤਾਂ ਉਹ ਇਹ ਆਉਣ ਵਾਲਾ ਸਮਾਂ ਪਤਾ ਲੱਗੂਗਾ ਵੀ ਉੱਥੇ ਮੀਂਹ ਪੈਂਦਾ ਜਾਂ ਨਹੀਂ ਪੈਂਦਾ। ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗੂਗਾ ਕਿ ਪਾਣੀ ਹੁਣ ਇੱਕ ਲੱਗਣਾ ਜਾਂ ਦੋ ਲੱਗਣਾ। ਤਾਂ ਹੁਣ ਜਿੰਨਾ ਕਿਸਾਨਾਂ ਦੇ ਕਣਕਾਂ ਪਾਣੀ ਮੰਗ ਰਹੀਆਂ, ਜਾਂ ਫਿਰ ਜਿਨ੍ਹਾਂ ਦੇ ਮੀਂਹ ਹਲਕਾ ਪਿਆ ਸੀ, ਤੁਹਾਨੂੰ ਲੱਗਦਾ ਵੀ ਅਸੀਂ ਹੁਣ ਇੱਕ ਪਾਣੀ ਲਾ ਕੇ ਹੁਣ ਪਾਣੀ ਬੰਦ ਕਰਨਾ, ਅਤੇ ਆਪਾਂ ਜਿਹੜਾ 7-8 ਤਰੀਕ ਤੋਂ ਜਿਹੜਾ ਪਾਣੀ ਲਾਉਣਾ ਸ਼ੁਰੂ ਕਰ ਸਕਦੇ ਹਾਂ ਅਤੇ ਯਾਨੀ ਕਿ 12-13 ਤਰੀਕ ਤੱਕ ਆਪਾਂ ਪਾਣੀ ਕੰਪਲੀਟ ਕਰ ਸਕਦੇ। ਇਹ ਦਿਨ ਬਿਲਕੁਲ ਮੌਸਮ ਸਾਫ਼ ਹੈ ਅਤੇ ਹਵਾ ਵੀ ਜਿਹੜੀ ਬੰਦ ਰਹੇਗੀ, ਯਾਨੀ ਕਿ ਨੋਰਮਲ ਹਵਾ ਚੱਲ ਸਕਦੀ ਮਾੜੀ ਮੋੜ, ਬਾਕੀ ਜਿਹੜਾ ਤੇਜ਼ ਹਨੇਰੀ ਵਰਗੀ ਹਵਾ ਨਹੀਂ ਜਿਹਦੇ ਨਾਲ ਕਣਕ ਆਪਾਂ ਨੂੰ ਡਿੱਗਣ ਦਾ ਡਰ ਰਹਿੰਦਾ, ਉਹ ਨਹੀਂ ਚੱਲੇਗੀ। ਤਾਂ ਇੱਥੇ ਤੁਸੀਂ ਜਿਹੜਾ ਪਾਣੀ ਲਾ ਸਕਦੇ ਜੀ। ਹੁਣ ਗੱਲ ਆ ਜਾਂਦੀ ਕਣਕ ਹੁੱਲਣ ਦੀ ਕਿ ਬਈ ਕਣਕ ਕਿਹੜੀ ਸਟੇਜ 'ਤੇ ਜਾ ਕੇ ਹੁੱਲਦੀ ਆ। ਵੈਸੇ ਹੁੱਲਣਾ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਤੇ ਕਣਕ ਹੁੱਲ ਜਾਂਦੀ ਆ, ਅਤੇ ਆਪਾਂ ਇੱਥੇ ਕਈ ਵਾਰ ਕਹਿ ਦਿੰਦੇ ਵੀ ਦਾਣਾ ਬਰੀਕ ਪੈ ਜਾਂਦਾ। ਤਾਂ ਕਣਕ ਹੁੱਲਦੀ ਉਦੋਂ ਆ ਜਦੋਂ ਕਿਸਾਨ ਭਰਾਵੋ ਕਾਫੀ ਤੇਜ਼ ਹਵਾ ਚੱਲੇ ਅਤੇ ਕਣਕ ਦੇ ਮੁੱਢ ਜਿਹੜੇ ਇੱਧਰ ਉੱਧਰ ਨੂੰ ਹਿੱਲ ਜਾਂਦੇ, ਯਾਨੀ ਕਿ ਮੁੱਢ ਕਮਜ਼ੋਰ ਹੋ ਜਾਂਦੇ, ਜਾਂ ਕਣਕ ਆਪਣੀ ਡਿੱਗ ਵੀ ਪੈਂਦੀ ਆ ਜਾਂ ਆਪਣੀ ਕਣਕ ਟੇਢੀ ਹੋ ਜਾਂਦੀ ਆ, ਤਾਂ ਉੱਥੇ ਆਪਣੀ ਕਣਕ ਜਿਹੜੀ ਆਪਾਂ ਕਹਿ ਸਕਦੇ ਹੁੱਲ ਜਾਂਦੀ। ਅਤੇ ਅਸਲ ਦੇ ਵਿੱਚ ਆਪਾਂ ਨੂੰ ਨੁਕਸਾਨ ਉਦੋਂ ਦੇਖਣ ਨੂੰ ਮਿਲਦਾ, ਕਿਉਂਕਿ ਸਾਰੀ ਕਣਕ ਇੱਕੇ ਦਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਕਣਕਾਂ ਇਸ ਟਾਈਮ 'ਤੇ ਬੂਰ ਪੈ ਰਿਹਾ ਯਾਨੀ ਕਿ ਜਾਂ ਨਸਾਰਾ ਲੈ ਰਹੀਆਂ ਜਾਂ ਬੂਰ ਪੈ ਰਿਹਾ, ਤਾਂ ਉਹਨਾਂ ਕਣਕਾਂ ਦਾ ਡਿੱਗਣ ਦਾ ਆਪਣਾ ਕੋਈ ਨੁਕਸਾਨ ਨਹੀਂ ਹੁੰਦਾ। ਕਣਕ ਉਹ ਹੁੱਲਦੀ ਜਿਹਦੇ ਵਿੱਚ ਆਪਣਾ ਦਾਣਾ ਭਰ ਰਿਹਾ ਹੁੰਦਾ, ਯਾਨੀ ਕਿ ਦਾਣਾ ਭਰਨਾ ਸ਼ੁਰੂ ਹੋ ਜਾਂਦਾ। ਉਹ ਜੇਕਰ ਕਣਕ ਹੁੱਲਦੀ ਆ, ਯਾਨੀ ਕਿ ਇਹਨਾਂ ਦਿਨਾਂ ਵਿੱਚ ਕਣਕ ਜਿਹੜੀ ਹੁੰਦੀ, ਹਵਾ ਜਿਹੜੀ ਚੱਲਦੀ ਆ ਉਹ ਕਾਫੀ ਤੇਜ਼ ਹੁੰਦੀ ਆ, ਤਾਂ ਕਣਕ ਨੂੰ ਇੱਧਰ ਉੱਧਰ ਨੂੰ ਜਿਹੜਾ ਝਟਕੇ ਦੇ ਕੇ ਹਿੱਲਦੀ, ਕਦੀ ਹਨੇਰੀ ਵਾਂਗੂ ਬੁੱਲੇ ਜਿਹੇ ਆਉਂਦੇ ਆ, ਤੇਜ਼ ਹੋ ਜਾਂਦੀ, ਕਦੀ ਸਲੋਅ ਹੋ ਜਾਂਦੀ ਆ। ਉਹਦੇ ਕਰਕੇ ਕਣਕ ਕਦੀ ਉੱਪਰ ਨੂੰ ਹੁੰਦੀ, ਕਦੀ ਥੱਲੇ ਨੂੰ ਹੁੰਦੀ ਆ। ਉਹਦੇ ਕਰਕੇ ਜਿਹੜੇ ਮੁੱਢ ਆ ਕਮਜ਼ੋਰ ਹੋ ਜਾਂਦੇ ਆ, ਅਤੇ ਉੱਥੇ ਜੇਕਰ ਆਪਣੀ ਕਣਕ ਦੇ ਵਿੱਚ ਦਾਣਾ ਭਰ ਰਿਹਾ ਹੈ ਤਾਂ ਉਹ ਆਪਣੀ ਕਣਕ ਹੁੱਲ ਸਕਦੀ ਤੇਜ਼ ਹਨੇਰੀ ਦੇ ਨਾਲ। ਤਾਂ ਇਸ ਚੀਜ਼ ਨੂੰ ਆਪਾਂ ਨੂੰ ਦੇਖ ਕੇ ਹੀ ਪਾਣੀ ਲਾਉਣਾ ਚਾਹੀਦਾ, ਯਾਨੀ ਕਿ 2 ਕੁ ਦਿਨ ਰੋਕ ਕੇ ਆਪਾਂ ਜਿਹੜਾ 7-8 ਮਾਰਚ ਤੋਂ ਜਿਹੜਾ ਪਾਣੀ ਸ਼ੁਰੂ ਕਰ ਸਕਦੇ ਹਾਂ ਅਤੇ 12-13 ਤਰੀਕ ਤੱਕ ਜਿਹੜਾ ਆਪਾਂ ਪਾਣੀ ਕੰਪਲੀਟ ਕਰ ਸਕਦੇ ਹਾਂ ਆਪਣੇ ਏਰੀਏ ਦੇ ਹਿਸਾਬ ਨਾਲ, ਆਪਣੇ ਰਕਬੇ ਦੇ ਹਿਸਾਬ ਨਾਲ। ਤਾਂ ਇਹਨਾਂ ਦਿਨਾਂ ਵਿੱਚ ਆਪਾਂ ਜਿਹੜਾ ਬਿਲਕੁਲ ਸਹੀ ਪਾਣੀ ਲਾਉਣ ਦਾ ਸਮਾਂ ਹੈਗਾ। ਬਾਕੀ ਤੁਸੀਂ ਆਪਣਾ ਦੇਖ ਲਿਓ ਵੀ ਹੁਣ ਆਪਣੀ ਜ਼ਮੀਨ ਦੇ ਵਿੱਚ ਕਿੰਨੀ ਗਿੱਲ, ਆਪਾਂ ਕਣਕ ਕਦੋਂ ਬਿਜਾਈ ਕੀਤੀ ਅਤੇ ਕਿਸ ਤਰੀਕੇ ਪਾਣੀ ਲਾਉਣਾ, ਚਾਹੇ ਤੁਸੀਂ ਬੰਦ ਕਰਨਾ, ਚਾਹੇ ਤੀਜਾ ਜਾਂ ਚੌਥਾ ਪਾਣੀ ਲਾਉਣਾ, ਤਾਂ ਇਸ ਚੀਜ਼ ਨੂੰ ਤੁਸੀਂ ਦੇਖ ਕੇ ਪਾਣੀ ਲਾ ਸਕਦੇ ਜੇ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।